ਤਾਂ ਇੱਥੇ ਕੁਝ ਸਥਾਨਕ ਲੋਕਾਂ ਨਾਲ ਵੀ ਆਪਾਂ ਜਿਹੜੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ ਇੱਥੇ ਆਏ ਨੇ ਤਾਂ ਆਪਾਂ ਜਾਣਕਾਰੀ ਲਵਾਂਗੇ। ਹਾਂਜੀ ਸਰ, ਨਾਮ ਤੁਹਾਡਾ?
ਵਿਜੇ ਥਿੰਦ ਜੀ।
ਵਿਜੇ ਜੀ, ਕਿਹੜਾ ਪਿੰਡ ਹੈ, ਕਿਹੜਾ ਬੰਨ ਹੈ? ਲਾਈਵ ਲੋਕਾਂ ਨੂੰ ਜ਼ਰੂਰ ਦੱਸੋ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ।
ਮੈਂ ਡੇਰਾ ਸ਼੍ਰੀ ਭਜਨਗੜ੍ਹ ਬਲੱਡ ਡੋਨਰ ਵੈਲਫੇਅਰ ਸੁਸਾਇਟੀ, ਪਿੰਡ ਗੋਲੂ ਕਾ ਮੋੜ।
ਜੀ।
ਡੇਰਾ ਭਜਨਗੜ੍ਹ ਇੱਕ ਵੱਡਾ ਸਥਾਨ ਹੈ ਗੁਰੂ ਮਹਾਰਾਜ ਦਾ। ਉਸ ਸਥਾਨ ਤੋਂ ਦੇ ਨਾਲ ਦੇ ਪਿੰਡ ਮੋਹਨ ਕੇ ਠਾਠ ਤੋਂ 10 ਦੇ ਕਰੀਬ ਟਰਾਲੀਆਂ ਅਸੀਂ ਲੈ ਕੇ ਆਏ ਹਾਂ, ਗੁਰੂ ਸਾਹਿਬ ਤੋਂ ਆਏ ਹਾਂ।
ਜੀ।
10 ਦੇ ਕਰੀਬ ਗੱਟੇ ਭਰ ਕੇ ਟਰਾਲੀਆਂ ਲੈ ਕੇ ਆਏ ਹਾਂ ਔਰ ਨਾਲ ਹੀ ਸਾਡੇ ਨਾਲ ਜਿਹੜੇ ਸਾਡੇ ਸਾਥੀ 200 ਦੇ ਕਰੀਬ ਜਿਹੜੇ ਪਿੰਡ ਵਾਸੀ ਲੋਕ, ਉਹ ਵੀ ਆਏ ਹਨ।
ਉਹ ਸੇਵਾ ਕਰਨ ਆਏ।
ਹਾਂਜੀ, ਸੇਵਾ।
ਤਾਂ ਕਿੱਥੋਂ ਕਿੱਥੋਂ ਜਿਹੜੇ ਲੋਕ ਹੈ ਉਹ ਸੇਵਾ ਕਰਨ ਦੇ ਲਈ ਇੱਥੇ ਜਿਹੜੇ ਪਹੁੰਚ ਰਹੇ ਨੇ, ਉਤਸ਼ਾਹ ਜਿਹੜਾ ਕਾਫੀ ਹੈ।
ਉਤਸ਼ਾਹ ਤਾਂ ਦੇਖੋ ਜੀ, ਪੰਜਾਬੀਆਂ ਦੇ ਖੂਨ ਵਿੱਚ ਹੀ ਹੈ।
ਜੀ।
ਉਤਸ਼ਾਹ ਦੀ ਤਾਂ ਗੱਲ ਹੈ, ਗੁਰੂ ਸਾਹਿਬ ਜੀ ਆਪਾਂ ਨੂੰ ਦੱਸਦੇ ਹੀ ਨੇ ਵੀ ਕਿਰਤ ਕਰੋ ਤੇ ਵੰਡ ਛਕੋ।
ਜੀ।
ਕਿਰਤ ਹੀ ਸਾਡਾ ਮੁੱਖ ਕਿੱਤਾ ਹੈ। ਔਰ ਇਹ ਆਫਤਾਂ ਜਿਹੜੀਆਂ ਨੇ ਆਪਣੇ ਤੇ ਅੱਗੇ ਵੀ ਆਉਂਦੀਆਂ ਰਹਿੰਦੀਆਂ, ਪਰ ਇਹਦਾ ਜਿਹੜਾ ਨਿਗਾਵ, ਇਹਦਾ ਜਿਹੜਾ ਉਪਰਾਲਾ ਜਿਹੜਾ ਹੈ, ਇਹ ਸਿੱਖ ਸੰਗਤ, ਆਪਣੀ ਜਿਹੜੀ ਕੌਮ ਹੈ, ਪੰਜਾਬੀ ਬਹਾਦਰ ਕੌਮ, ਉਹ ਕਰਦੀ ਆਉਂਦੀ ਹੈ।
ਜੀ, ਇਹ ਕਿਸ ਤਰ੍ਹਾਂ ਦੀ ਜਿਹੜੀ ਸਥਿਤੀ ਬਣੀ ਹੋਈ ਹੈ, ਜਿਹੜਾ ਇਹ ਗੋਲ ਗੋਲ ਗੋਲਾ ਇੱਥੇ ਘੁੰਮ ਰਿਹਾ ਹੈ, ਇਹ ਕਿਸ ਤਰ੍ਹਾਂ ਦਾ ਜਿਹੜਾ ਖਤਰਾ ਜਿਹੜਾ ਦਰਸਾ ਰਿਹਾ ਹੈ?
ਇਹ ਜੀ ਵੈਸੇ ਤਾਂ ਇਹ ਇੱਧਰ ਜਿਹੜਾ ਬੰਨ ਅੱਗੇ ਹੈਗਾ ਜੀ, ਇੱਧਰਲੇ ਪਾਸੇ ਪਾਣੀ ਆ ਗਿਆ ਤਾਂ ਫਿਰ ਬਹੁਤ ਔਖਾ ਹੋ ਜਾਣਾ।
ਜੀ।
ਤੇ ਫਿਰੋਜ਼ਪੁਰ ਸ਼ਹਿਰ ਤਾਂ ਇੱਥੋਂ ਬਿਲਕੁਲ 2 ਕਿਲੋਮੀਟਰ ਦੇ, 1.5 ਕਿਲੋਮੀਟਰ ਦੇ ਏਰੀਏ ਦੇ ਵਿੱਚ ਹੈਗਾ।
ਜੀ।
ਤੇ ਸ਼ਹਿਰ ਸਾਰਾ ਡੁੱਬ ਜਾਏਗਾ।
ਜੀ।
ਪਰ ਇਹ ਜਿਹੜਾ ਉਪਰਾਲਾ ਚਲੋ ਸੰਗਤਾਂ ਵੱਲੋਂ ਕੀਤਾ ਜਾ ਰਿਹਾ ਹੈ, ਉਹ ਇੱਕ ਵਧੀਆ ਉਪਰਾਲਾ ਹੈ।
ਜੀ।
ਲੰਗਰਾਂ ਦੀ ਸੇਵਾ ਵਿੱਚ ਹੀ ਚੱਲ ਰਹੀ ਹੈ। ਹਰ ਇੱਕ ਤਰ੍ਹਾਂ ਦੇ ਲੋਕ ਇੱਥੇ ਲੰਗਰ ਲੈ ਕੇ ਆ ਰਹੇ ਨੇ, ਕੋਈ ਬਦਾਮ ਲਈ ਜਾਂਦਾ, ਕੋਈ ਕਾਜੂ ਲਈ ਜਾਂਦਾ, ਕੋਈ ਦੁੱਧ ਦਾ ਲੈ ਕੇ ਆ ਰਿਹਾ, ਕੋਈ ਲਾਲ ਫੁਲਕਾ ਲੈ ਕੇ ਆ ਰਿਹਾ। ਪਰ ਸੰਗਤਾਂ ਤੋਂ ਉਤਸ਼ਾਹ ਇੰਨਾ ਹੈ ਕਿ ਮਨ ਨੂੰ ਸੰਤੁਸ਼ਟੀ ਮਿਲੀ ਵੀ ਇੱਕ ਇਹ ਸੇਵਾ ਕਰਨ ਦਾ ਜਜ਼ਬਾ ਮਿਲਿਆ ਲੋਕਾਂ ਨੂੰ।
ਜੀ, ਸੇਵਾ ਤੁਸੀਂ ਕਰ ਰਹੇ ਹੋ, ਬੜੀ ਵੱਡੀ ਸੇਵਾ ਹੈ, ਬੜੀ ਜਿਹੜੀ ਹੈ ਸਥਿਤੀ ਦੇ ਨਾਲ ਤੁਸੀਂ ਲੜ ਰਹੇ ਹੋ ਸਾਰੇ ਰਲ ਕੇ।
ਜੀ।
ਤਾਂ ਕਿੱਥੋਂ ਤੱਕ ਜਿਹੜਾ ਕੰਟਰੋਲ ਹੈ ਉਹ ਪਾਇਆ ਜਾ ਚੁੱਕਿਆ ਹੈ, ਕਿੱਥੋਂ ਤੱਕ ਜਿਹੜੀ ਸਥਿਤੀ ਹੈ ਉਹ ਕੰਟਰੋਲ ਹੋ ਚੁੱਕੀ ਹੈ?
ਕੰਟਰੋਲ 'ਚ ਨਹੀਂ ਹੈਗੀ ਸਥਿਤੀ ਜੀ।
ਅਜੇ ਕੰਟਰੋਲ 'ਚ ਨਹੀਂ।
ਜਿੰਨੇ ਕੁ ਗੱਟੇ ਲਾਏ ਜਾਂਦੇ ਨੇ, ਓਨਾ ਕੁ ਰੁੜ ਜਾਂਦੇ ਆ ਜਾਂ ਓਨਾ ਪਾਣੀ ਉੱਪਰ ਆ ਰਿਹਾ।
ਇਹ ਜਿੱਥੇ ਜਿੱਥੇ ਗੱਟੇ ਮੰਨ ਲਓ ਲਾਏ ਜਾ ਰਹੇ ਆ, ਇਹ ਜਿਹੜਾ ਗੋਲਾ ਨੁਮਾ ਤੁਸੀਂ ਬਣਾ ਕੇ ਸਿੱਟ ਰਹੇ ਹੋ, ਤਾਂ ਕਿੰਨੀ ਡੂੰਘਾਈ ਤੇ ਜਿਹੜਾ ਪਾਣੀ ਹੈ ਜਿਸ ਨੂੰ ਕੰਟਰੋਲ ਕੀਤਾ ਜਾ ਰਿਹਾ ਹੈ?
ਇਹ ਪਤਾ ਨਹੀਂ ਜੀ 45 ਹੈ, 50 ਹੈ ਕਿ 60 ਹੈ ਕਿ 70 ਹੈ, ਇਹ ਕੋਈ ਪਤਾ ਨਹੀਂ ਜੀ ਕਿੰਨਾ ਹੈ। ਪਰ ਇੱਥੋਂ ਦੇ ਸਥਾਨਕ ਹੀ ਦੱਸਣਗੇ ਵੀ ਕਿੰਨਾ ਫੁੱਟ ਪਹਿਲਾਂ ਨੀਵਾਂ ਥਾਂ ਸੀਗਾ।
ਅੱਛਾ।
ਅਸੀਂ ਤਾਂ ਉਧਰੋਂ ਗੁਰੂ ਸਾਹਿਬ ਤੋਂ ਆਏ ਹਾਂ ਜੀ, ਸੇਵਾ ਕਰਨ ਆਏ ਹਾਂ।
ਜੀ, ਵੀ ਸਥਿਤੀ ਅਜੇ ਕਹਿ ਸਕਦੇ ਅੰਡਰ ਕੰਟਰੋਲ ਨਹੀਂ?
ਬਿਲਕੁਲ ਅੰਡਰ ਕੰਟਰੋਲ ਨਹੀਂ।
ਤੇ ਜਿਹੜੇ ਲਾਈਵ ਵੇਖ ਰਹੇ ਨੇ, ਜਿਹੜੀ ਸੇਵਾ ਕਰ ਸਕਦੇ ਨੇ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਅਸੀਂ ਤਾਂ ਇਹੀ ਕਹਾਂਗੇ ਜੀ, ਵੱਧ ਤੋਂ ਵੱਧ ਇੱਥੇ ਆ ਕੇ ਸੰਗਤਾਂ ਆਪਣਾ ਇਹਨਾਂ ਵਿੱਚ ਸਹਿਯੋਗ ਪਾਉਣ ਅਤੇ ਯੋਗ ਪਾਉਣ ਦੇ ਨਾਲ ਨਾਲ ਇੱਥੇ ਆ ਕੇ ਵੇਖਣ ਵੀ ਕਿਵੇਂ ਆਪਣੇ ਪੰਜਾਬੀਆਂ ਵਿੱਚ ਭਾਵਨਾ ਹੈ ਕਿ ਕਿੱਥੋਂ ਕੋਈ ਅੰਮ੍ਰਿਤਸਰ ਤੋਂ ਆਇਆ ਹੋਇਆ ਹੈ, ਕੋਈ ਮਖੂ ਤੋਂ ਆਇਆ ਹੋਇਆ ਹੈ, ਕੋਈ ਫਰੀਦਕੋਟ ਤੋਂ ਆਏ ਹੋਏ ਨੇ। ਐਵੇਂ ਹੀ ਬਸ ਸਾਰੇ ਰਲ ਕੇ ਸੇਵਾ ਕਰ ਰਹੇ ਨੇ।
ਜੀ, ਬਹੁਤ ਬਹੁਤ ਧੰਨਵਾਦ। ਤੁਹਾਡਾ ਸ਼ੁਭ ਨਾਮ ਸਰ?
ਵਿਜੇ ਥਿੰਦ ਜੀ, ਡੇਰਾ ਸ਼੍ਰੀ ਭਜਨਗੜ੍ਹ ਵੈਲਫੇਅਰ ਸੁਸਾਇਟੀ, ਗੋਲੂ ਕਾ ਮੋੜ, ਗੁਰੂ ਸਾਹਿਬ।
ਬਹੁਤ ਬਹੁਤ ਧੰਨਵਾਦ।